ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਹ ਆਪਾਂ ਕਾਟਨ ਦਾ ਸੂਟ ਰੈਡੀ ਕੀਤਾ, ਪਿੰਕ ਕਲਰ ਦਾ ਸੂਟ ਹੈ। ਇਹਦੇ ਉੱਤੇ ਆਪਾਂ ਵਾਈਟ, ਇਹ ਕਰੀਮ ਕਲਰ ਦੀ ਲੈਸ ਲਾਈ ਹੈ, ਵਾਈਟ ਦੀ ਨਹੀਂਗੀ, ਆਫ ਵਾਈਟ ਜੀ ਹੈ, ਕਰੀਮ ਜੀ ਗਲੇ ਤੇ ਲਾਈ ਹੈ। ਇਹ ਆਪਾਂ ਸੂਟ ਬਹੁਤ ਜਲਦੀ ਜਲਦੀ ਚ ਰੈਡੀ ਕੀਤਾ, ਉਹਨਾਂ ਨੂੰ ਚਾਹੀਦਾ ਸੀਗਾ ਜਲਦੀ। ਬਾਜੂਆਂ ਤੇ ਲੈਸ ਲਾਈ ਹੈ। ਬਾਜੂ ਖੁੱਲੀਆਂ ਬਣਾਈਆਂ ਪਾਕਿਸਤਾਨੀ ਟਾਈਪ, ਤੇ ਇਹ ਸਲਵਾਰ ਫਰਸ਼ੀ ਬਣਾਈ ਹੈ ਇਹਦੇ ਨਾਲ। ਇਹ 5.5, 6 ਇੰਚ ਪੌਂਚਾ ਤਿਆਰ ਕੀਤਾ ਆਪਾਂ ਇਹਦਾ ਚੌੜਾ, ਤੇ ਯਾਨੀ ਕਿ ਲੰਬੇ ਰੁੱਕ ਤੇ ਚੌੜਾ ਕੀਤਾ ਹੈ 9.5 ਇੰਚ, ਤੇ ਵਿੱਚ ਇੱਕ ਲਾਈਨ ਲੈਸ ਦੀ ਦਿੱਤੀ ਹੈ ਤੇ ਪਿੰਟੈਕਸ ਪਾਇਆ ਇਹਦੇ ਪੌਂਚਿਆਂ ਦੇ ਉੱਪਰ। ਇਹਦੇ 6-6 ਪਿੰਟੈਕਸ ਪਾਏ ਆ ਦੋਨਾਂ ਪੌਂਚਿਆਂ ਦੇ ਉੱਪਰ। ਤੇ ਸਲਵਾਰ ਦੇ ਵਿੱਚ ਇਲਾਸਟਿਕ ਪਾਈ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਸੂਟ ਉਹਨਾਂ ਦਾ ਜਿਨ੍ਹਾਂ ਦਾ ਸੂਟ ਹੈ, ਉਹਨਾਂ ਨੇ ਆਪਣੇ ਕੋਲੋਂ ਹੀ ਲਿਆ ਇਹ ਸੂਟ। ਧੰਨਵਾਦ।